ਅੱਡ ਸਾਹਿਬ ਨੇ ਦਲਵੀਰ ਸਾਹਿਬ ਨੇ ਪੂਰੇ ਪੰਜਾਬ ਦੇ ਭਰ ਵਿੱਚ ਜ਼ਿਲ੍ਹਾ ਸਤਰ ਤੇ ਜਾ ਕੇ ਅਸੀਂ ਰਿਵਿਊ ਮੀਟਿੰਗਸ ਲੈ ਰਹੇ ਹਾਂ ਜਿਹਦੇ ਵਿੱਚ ਜਿੱਥੇ-ਜਿੱਥੇ ਕਮੀਆਂ ਸਾਡੇ ਸੰਗਠਨ 'ਚ ਕਮੀਆਂ ਹੈ ਚਾਹੇ ਬਲੌਕ 'ਚ ਕਮੀਆਂ ਹੈ ਕਈ ਥਾਵਾਂ ਤੇ ਬਲੌਕ ਪ੍ਰਧਾਨ ਨਹੀਂ ਕਈ ਥਾਂ ਤੇ ਕਮੇਟੀ ਨਹੀਂ ਹੈ ਚਾਹੇ ਮੰਡਲਾ ਚਾਹੇ ਪੀਐਲਏ ਹੈ ਜਾਂ ਬੂਥ ਤੇ ਉਹ ਹੌਲੀ-ਹੌਲੀ ਸੰਗਠਨ ਨੂੰ ਕੰਪਲੀਟ ਕਰਨ ਦੀ ਜਿਹੜੀ ਇਹ ਸਿਸਟਮ ਹੈ ਉਹ ਸ਼ੁਰੂ ਹੋਇਆ ਸਿੱਧਾ ਕੰਪਲੀਟ ਹੈ ਪਰ ਕਈ ਥਾਵਾਂ ਤੇ ਕਮਜ਼ੋਰੀਆਂ ਹੈਗੀਆਂ ਹੈ ਸੋ ਉਹ ਰਿਹਾ ਸਰ ਵੀ ਉਹ ਮੀਟਿੰਗਸ ਆ ਟਾਸਕ ਦਿੱਤਾ ਗਿਆ ਹੈ ਅੱਜ ਤੋਂ ਬਾਅਦ ਪਰਫਾਰਮੈਂਸ ਮੈਜ਼ਰਮੈਂਟ ਹੋਏਗਾ 15 ਦਿਨ ਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਏਗਾ इवन بطور ਪੰਜਾਬ ਦੇ ਪ੍ਰਧਾਨ ਮੈਨੂੰ ਵੀ ਆਪਣਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਊਗਾ ਕਿ ਮੈਂ ਕਿੱਥੇ ਜਾਣਾ ਸੋ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਦੇ ਇਸੇ ਤਰ੍ਹਾਂ ਬਲਾਕ ਤੇ ਉਸ ਤੋਂ ਬਾਅਦ ਮੰਡਲ ਸੋ ਅਜੇ ਦਲਵੀ ਸਾਹਿਬ ਸਪੈਸ਼ਲ ਤੌਰ ਤੇ ਅੱਜ ਮੀਟਿੰਗ ਲੈਣ ਆਈ ਸੀ ਜਲੰਧਰ ਕਾਫੀ ਜਿਲ੍ਹਾ ਚੋਂ ਉਹਨਾਂ ਦਾ ਦੌਰਾ ਹੋਇਆ ਸੋ ਇਸ ਕਰਕੇ ਅੱਜ ਜਲੰਧਰ ਚ ਰਿਵਿਊ ਮੀਟਿੰਗ ਕੀਤੀ ਤੁਸੀਂ ਇੱਕ ਟਿਕ ਯੂਥ ਮੀਟਿੰਗ ਨਾਲ ਗੱਲਬਾਤ ਕੀਤੀ ਉਸ ਦਿਨ ਤੁਸੀਂ ਕਹਿੰਦੇ ਕਿ 70% ਸਿਤਾ ਦੇ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ 100% ਜੀ ਰਾਹੁਲ ਗਾਂਧੀ ਜੀ ਦੀ ਇੱਛਾ ਹੈ ਖਰਗੇ ਸਾਹਿਬ ਦੀ ਇੱਛਾ ਹੈ ਕਿ ਹਰ ਜਗ੍ਹਾ ਤੇ ਈਵਨ ਸੀਡਬੀਯੂਸੀ ਦੇ ਵਿੱਚ ਵੀ ਤੁਸੀਂ 50% ਨਵੇਂ ਲੋਕਾਂ ਨੂੰ ਯੰਗਸਟਰ ਨੂੰ ਅੰਡਰ 50 ਮੌਕਾ ਦਿਓ ਮੈਂ ਕਹਿ ਰਿਹਾ ਕਿ 100% ਪਰਮਾਤਮਾ ਉਹ ਦਿਨ ਲਿਆਵੇ ਉਹ ਤਾਕਤ ਬਖਸ਼ੇ ਬਿਲਕੁਲ ਅਸੀਂ ਅੱਧੀਆਂ ਸੀਟਾਂ 50 ਤੋਂ 60 ਸੀਟਾਂ ਅਸੀਂ ਚਾਹੁੰਦੇ ਕਿ ਨਵੇਂ ਚਿਹਰੇ ਜਿਹੜੇ ਨਵੇਂ ਤਰਜਮਾਨੀ ਕਰਨ ਜਿਹੜੇ ਫਸਟ ਟਾਈਮਰ ਹੋਣ ਚਰਚਾ ਥੋੜੀ ਹੁੰਦੀ ਹੈ ਕਿਸੇ ਵੇਲੇ ਵੀ ਕੋਈ ਕਿਸੇ ਨੂੰ ਵੀ ਬਦਲਿਆ ਜਾ ਸਕਦਾ ਹੈ ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ ਨੂੰ ਤੁਸੀਂ ਬੜੇ ਕਾਮਯਾਬ ਅੰਦਾਹ ਰਹੇ ਹੋ ਸੱਤ ਟਿਕਾਂ ਪਾਰਲੀਮੈਂਟ ਦੀਆਂ ਜਿਤਾਈਆਂ ਔਰ ਪੰਜ ਜਿਤਾਈ ਮਿਸਲ ਕਮੇਟੀਆਂ ਜਿਹੜੀਆਂ ਪੰਚਾਇਤਾਂ ਦੀਆਂ ਨੇ ਇਹਦੇ ਬਾਅਦ ਵੀ ਜਿਹੜਾ ਹੈਗਾ ਜਿਹੜੇ ਰਾਜ ਕਮੀ ਕਿੱਥੇ ਰਹਦੀ ਹੈ ਕਿਉਂ ਜਿਹੜੇ ਗੁਰਜੀਤ ਰਾਹ ਗੁਰਜੀਤ ਜੀ ਤੁਹਾਡੇ ਕੋਲ ਸਟੇਟਮੈਂਟ ਦਿੱਤੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ ਸੀਨੀਅਰ ਸਿਟੀਜ਼ਨ ਨੇ ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣੀ ਟਿੱਪਣੀ ਨਹੀਂ ਕਰੂੰਗਾ ਜਿੱਥੇ ਲੋੜ ਹੋਈ ਉੱਥੇ ਖੜਾ ਹਾਂ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਆਪਸ ਵਿੱਚ ਫੁੱਟ ਸੀ ਉਹ ਖਤਮ ਹੋ ਗਈ ਕਿ ਦੇਖੋ ਗਾਲੇ ਹੈ ਜਿਹੜੀ ਫੁੱਟ ਫਾੜ ਤੋਂ ਕਹੀ ਨਹੀਂ ਹੈ ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਵਿੱਚੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ ਮੇਰਾ ਲੱਗੇ ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ ਹੈ ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ ਔਰ ਜਿੱਥੇ ਕਿਤੇ ਮਾੜੀ ਮੁੱਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ ਉਹ ਬੈਠ ਕੇ ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ ਸਿੱਧੂ ਸਾਹਿਬ ਐਕਟਿਵ ਹੋ ਗਏ ਨਜ਼ਰ ਆ ਰਹੇ ਹਾਂ ਜੀ ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ ਯਾਰ ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ ਭਾਈ ਐਕਟਿਵਲੀ ਹੈਗੇ ਜਾਂ ਕਿਉਂ ਨਾ ਕਰਾਂਗੇ ਜੀ ਮੈਂ ਕਿਉਂ ਨਾ ਕਰਾਂਗਾ ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਈਨਸ ਨੂੰ ਨਹੀਂ ਸਮਾਉਂਦੇ ਆਹ ਹਾਟ ਜੁਨੇ ਸਾਡੇ ਬਾਬਾ ਤੁਹਾਨੂੰ ਪਤਾ ਹੈ ਜਿਹੜੀ ਗੱਲ ਉਹ ਸਵਾਲ ਕਿਉਂ ਪੁੱਛਦੇ ਹੋ ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆ ਮਾ ਅੱਛਾ ਦਿੱਲੀ ਦੇ ਵਿੱਚ ਕੀ ਕਾਰਨ ਹੈ ਕਿ ਕੋਈ ਵੀ ਸੀਟ ਨਹੀਂ ਆਏਗੀ ਵੇਖੋ ਜੀ ਪਰਸੈਂਟੇਜ ਸਾਡੀ ਵਧੀ ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ ਕਿਉਂਕਿ ਲੋਕ ਹਵਾ ਦਾ ਰੁਕ ਵੇਖਦੇ ਨੇ ਲੋਕ ਚਾਹੁੰਦੇ ਨੇ ਕਾਂਗਰਸ ਆਵੇ ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ 2-3 ਵਾਰੀ ਵੱਡੀ ਸਾਡੀ ਹਾਰ ਹੋਈ ਉਹਨਾਂ ਨੂੰ ਹਜੇ ਜਾਗਦਾ ਨਹੀਂ ਸੀ ਵੀ ਅਸੀਂ ਚ ਚੰਗਾ ਮੁਕਾਬਲਾ ਦੇ ਪਾ ਰਹੇ ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ ਮਿਨੋਰਟੀ ਵਾਲਾ ਗਰੀਬ ਆਮ ਦੁਕਾਨਦਾਰ ਵਪਾਰੀ ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਿਆ ਜੀ ਸਿੱਟੀ ਸੀ ਕਿ ਆ ਕਿ ਡਿਸਪਲਿਨ ਦੀ ਲੋੜ ਹੈ ਡਿਸਪਲਿਨ ਸੀਗਾ ਆਪਟਰ ਤਾਂ ਬੰਨਵੇ ਸੀ ਤਾਂ ਲੱਗਦਾ ਕਿ ਕਾਂਗਰਸ ਡਿਸਪਲਿਨ ਚਲਾ ਗਿਆ ਸੀ ਦੇਖੋ ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੋਮਪੈਂਸੀ ਵੀ ਸੀ ਇਨਡਿਸਪਲਿਨ ਤਾਂ ਸੀਗਾ ਹੀ ਸੀਗਾ ਤੁਸੀਂ ਵੇਖੋ ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ ਇੱਕ ਦਲਿਤ ਸਾਨ ਇੱਕ ਹਿੰਦੂ ਚਹਰਾ ਸਨ ਜਾਂ ਖੜ ਇੱਕ ਜੱਟ ਚਹਰਾ ਸਨ ਸਿੱਧੂ ਸਾਹਿਬ ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ ਉਹ ਨਹੀਂ ਸੀ ਇਧਰੋਂ ਕੋਈ ਬਿਆਨ ਹੋਰ ਸੀ ਇਧਰੋਂ ਇਹਦਾ ਜੱਗ ਜ਼ਾਹਰ ਹੈ ਇਨਡਿਸਿਪਲਿਨ ਪਾਰਟੀ ਚ ਸੀਗਾ ਕੁਝ ਐਂਟੀ ਇਨਕੰਮਪੈਂਸੀ ਐਂਟੀ ਇਨਕੰਮੈਂਸੀ ਸੀ ਕੁਝ ਮਾੜੀਆਂ ਮੋਟੀਆਂ ਸਰਕਾਰ ਚ ਰਹਿਣ ਦੀ ਗਲਤੀਆਂ ਵੀ ਹੋ ਜਾਂਦੀਆਂ ਨੇ ਪਤਾ ਨਹੀਂ ਕਿਛ ਨਹੀਂ ਆ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ 10-10 ਸੰਪਤੀ ਹੁਣ ਜਿਹੜੀਆਂ 27 ਚ ਚੋਣਾ ਹੋਣੀਆਂ ਪੰਜ ਗੋਣੀ ਮੁਕਾਬਲਾ ਹੋਣਾ ਕਿਉਂਕਿ ਅਕਾਲੀ ਦਲ ਵੀ ਆ, ਭਾਜਪਾ ਵੀ ਆ, ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਆ। ਉਹ ਇਸ ਪੰਜਵੇਂ ਸੈਟ ਜਿਹੜੇ ਇੱਕ ਹੋਰ ਖੁੰਦਣ ਜਾ ਰਹੇ ਆ ਅਕਾਲੀ ਦਲ ਜਿੰਨੇ ਕੋਨੀ ਹੋਊਗਾ ਉਹਨੇ ਕੋਨੀ ਸਾਨੂੰ ਮੁਕਾਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸੀ। ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਅ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨਾਲ ਕੋਈ ਵੱਖਰੀ ਗੱਲ ਕਰਨਗੇ। ਹੁਣ ਲੋਕ ਆ ਗੱਡੇ। ਯਾਰ ਇਹਦਾ ਪਾਰਲੀਮੈਂਟ ਦੇ ਨਤੀਜੇ ਨੇ ਔਰ ਜਿਹੜੀਆਂ ਸ਼ਹਿਰੀ ਸੀਗਿਆ ਕਾਰਪੋਰੇਸ਼ਨ ਦੀਆਂ ਚੋਰਾਂ ਨੇ ਤੈਅ ਕਰਤਾ ਉਹ ਲੋਕਾਂ ਨੇ ਮਨ ਬਣਾਦਾ ਵੀ ਇਹਨਾਂ ਸਾਰਿਆਂ ਨਾਲੋਂ ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ-ਮੋਟੀਆਂ ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤੋ ਕਾਂਗਰਸ ਪਾਰਟੀ ਵਿੱਚ ਸੀ